ਨਹੀਂ, ਮੇਰੀ ਗੱਲ ਸੁਣੋ। ਹੁਣ ਜਿਹੜੀ ਹੈ ਨਾ ਗੱਲ ਕਰਨੀ ਆ ਸਰਪੰਚ ਨਾਲ, ਚੰਗੀ ਤਰ੍ਹਾਂ ਕਰ ਲਿਓ, ਆਪਣਾ ਜਿਹੜਾ ਹੈਗਾ ਹਿਸਾਬ ਕਿਤਾਬ ਸਾਰਾ ਕਰ ਲਿਓ ਕਲੀਅਰ। ਨਾਲੇ ਤੁਸੀਂ ਸੱਦ ਕੇ ਆਏ ਆ, ਉਹ ਹਜੇ ਤੱਕ ਆਏ ਨਹੀਂ ਹੈਗੇ ਸਰਪੰਚ ਸਾਹਿਬ।
ਨਹੀਂ, ਆ ਜਾਣਾ, ਕੋਈ ਗੱਲ ਨਹੀਂ, ਕਰ ਲਾਂਗੇ ਗੱਲ, ਸਾਰੀ ਕਰਾਂਗੇ ਉਹਦੇ ਨਾਲ।
ਆਹੋ, ਸਾਰੀ ਐਨ ਕਲੀਅਰ ਕਰ ਲਿਓ ਗੱਲ।
ਹਾਂ, ਕੋਈ ਨਹੀਂ।
ਕਿੰਨਾ ਟਾਈਮ ਹੋ ਗਿਆ ਨਾਲੇ।
ਉਹ ਆਊਗੇ, ਕਿਤੇ ਆਪਣਾ ਵੀ ਕੰਮ ਹੁੰਦਾ ਸਰਪੰਚ ਨੂੰ, ਕਿਤੇ ਆਪਣੇ ਥੋੜ੍ਹੀ ਵੀ ਇਕੱਲੇ ਆਪਣੇ ਪੰਚਾਇਤਾਂ ਦਾ ਕੰਮ, ਸੌ ਕੰਮ ਹੁੰਦੇ ਆ।
ਨਹੀਂ, ਫਿਰ ਹੁਣ ਤੁਹਾਨੂੰ ਟਾਈਮ ਦਿੱਤਾ ਸੀ ਉਹਨਾਂ ਨੇ।
ਹਾਂ, ਕੋਈ ਗੱਲ ਨਹੀਂ, ਆ ਜਾਣਾ। ਉਹ ਕਹਿੰਦੇ ਵੀ ਅਸੀਂ ਆਉਣ ਲੱਗੇ ਆ, ਆਉਂਦੇ ਆ ਹੁਣ। ਆ ਲੈ, ਮੈਂ ਕਹਿੰਦਾ ਆਏ ਗਏ ਬਾਹਰ। ਹਾਂਜੀ, ਹਾਂਜੀ, ਆ ਜਾਓ, ਆ ਜਾਓ ਭਾਜੀ, ਆ ਜਾਓ।
ਆਹੋ, ਚਲੋ।
ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਿੱਦਾਂ ਜੀ? ਬੈਠੋ ਭਾਈ।
ਹੋਰ ਵੀਰਾ ਨਹੀਂ ਆਇਆ ਜੀ?
ਵੀਰਾ ਆਇਆ ਨਹੀਂ ਜੀ, ਇੱਥੇ ਹੋਣਾ ਕਿਤੇ, ਮਾਰ ਲੈਂਦੇ ਹਾਂ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਜੇ ਤੁਸੀਂ ਨਹੀਂ ਸੱਦਣਾ ਤੇ ਮੈਂ ਹਾਕ ਮਾਰ ਲਵਾਂ ਭਾਜੀ ਨੂੰ?
ਹਾਂਜੀ ਭਾਜੀ, ਮਾਰ ਲਓ, ਹਾਕ ਮਾਰੋ।
ਆ ਜਾਓ ਬਾਹਰ ਨੂੰ। ਹਾਂਜੀ ਬਲਬੀਰ ਸਿੰਘ, ਆ ਜਾਓ ਬਾਹਰ ਨੂੰ।
ਹਾਂਜੀ, ਆ ਗਿਆ ਸਰਪੰਚ ਸਾਹਿਬ, ਆ ਗਿਆ, ਆ ਗਿਆ, ਆ ਗਿਆ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ ਬਲਬੀਰ ਸਿੰਘ, ਸੱਦਿਆ ਸੀਗਾ, ਕੀ ਗੱਲ ਹੋ ਗਈ?
ਸਰਪੰਚ ਸਾਹਿਬ, ਇਹਨਾਂ ਨੇ ਸੱਦਿਆ ਸੀ, ਇਹਨਾਂ ਨੂੰ ਪੁੱਛ ਲਓ ਇਹਨਾਂ ਨੂੰ ਕੀ ਗੱਲ ਆ।
ਹਾਂਜੀ, ਦੱਸੋ।
ਗੱਲ ਸਰਪੰਚ ਸਾਹਿਬ ਇਹ ਆ ਵੀ ਹੁਣ ਅਸੀਂ ਇਕੱਠੇ ਨਹੀਂ ਰਹਿ ਸਕਦੇ। ਜੋ ਸਾਡਾ ਹਿਸਾਬ ਕਿਤਾਬ ਇਹਦੇ ਨਾਲ ਕਰ ਦਿਓ, ਕਿਉਂਕਿ ਇਹ ਪੀ ਕੇ ਸ਼ਰਾਬ ਸਾਨੂੰ ਤੰਗ ਕਰਦਾ ਆ।
ਚਲੋ, ਬਾਕੀ ਤਾਂ ਸਾਰੀ ਦੁਨੀਆ ਅੱਡ ਹੁੰਦੀ ਆਈ ਆ ਭਰਾਵਾਂ 'ਚ।
ਹਾਂਜੀ।
ਪਿੱਛੋਂ ਰੀਤ ਚੱਲੀ ਆ ਰਹੀ ਆ, ਅੱਡ ਹੁੰਦੇ ਹੀ ਆਏ ਆ।
ਹਾਂਜੀ, ਠੀਕ ਹੈ ਜੀ।
ਜੁਦੇ ਹੋਣ ਦੀ ਗੱਲ ਜਦੋਂ ਕੀਤੀ, ਰਾਤੀ ਸ਼ਰਾਬ ਪੀ ਕੇ ਲੱਗ ਗਏ ਬੋਲਣ, ਫਿਰ ਰੌਲਾ ਪਾ ਲਿਆ ਸਾਰਾ ਅਗਲਾ ਪਿਛਲਾ ਹਿਸਾਬ ਦਾ ਪਾ ਕੇ ਬਹਿ ਗਏ।
ਲਓ, ਆ ਗਿਆ ਪੰਚ ਵੀ, ਪੰਚ ਸਾਹਿਬ ਵੀ ਆ ਗਿਆ। ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ।
ਕੀ ਚੱਕਰ ਪੈ ਗਿਆ ਜੀ?
ਇੱਧਰ ਹੀ ਪਤਾ ਜੀ।
ਕੀ ਗੱਲ ਹੋ ਗਈ ਭਾਜੀ?
ਮੈਂ ਤਾਂ ਸਰਪੰਚ ਸਾਹਿਬ ਨੂੰ ਦੱਸਦਾ ਵੀ ਹੁਣ ਅਸੀਂ ਇਕੱਠੇ ਨਹੀਂ ਰਹਿ ਸਕਦੇ।
ਅੱਛਾ ਜੀ।
ਹਾਂ, ਅਸੀਂ ਅੱਡ ਹੋਣਾ ਚਾਹੁੰਦੇ ਹਾਂ।
ਕੀ ਗੱਲ ਹੋ ਗਈ?
ਬਸ ਭਾਜੀ, ਪੀ ਕੇ ਰਾਤ ਨੂੰ ਅਗਲੀਆਂ ਪਿਛਲੀਆਂ ਕਰਦਾ ਤੇ ਸ਼ਰਾਬ ਪੀ ਕੇ ਤੰਗ ਕਰਦਾ, ਅਸੀਂ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੇ।
ਭਾਜੀ, ਗਲਤ ਗੱਲ ਵਾ ਯਾਰ, ਚੰਗਾ ਨਹੀਂ ਲੱਗਦਾ ਹੈਗਾ। ਪਰਿਵਾਰ ਸਾਂਝੇ ਤਾਂ ਅੱਜ ਕੱਲ੍ਹ ਦੇਖਣੇ ਨੂੰ ਨਹੀਂ ਮਿਲਦੇ ਕਿਤੇ, ਰਲ ਮਿਲ ਕੇ ਰਹਿਣਾ ਚਾਹੀਦਾ ਆ। ਬਾਕੀ ਜੇ ਤੁਸੀਂ ਮਨ ਬਣਾ ਹੀ ਲਿਆ ਤਾਂ ਅਸੀਂ ਵੀ ਬਾਹਲਾ ਕਹਿ ਨਹੀਂ ਸਕਦੇ ਹੈਗੇ ਤੁਹਾਨੂੰ।
ਹਾਂਜੀ ਭਾਜੀ, ਅੱਡ ਹੋਣਾ ਚਾਹੁੰਦੇ ਅਸੀਂ।
ਬਾਕੀ ਚਲੋ ਜੇ ਅੱਡ ਹੋਣਾ, ਬਾਕੀ ਭਰਾ ਭਰਾ ਅੱਡ ਹੁੰਦੇ ਆਏ ਆ। ਬਾਕੀ ਦੇਖ ਲਓ।
ਉਹ ਤਾਂ ਹੈਗਾ ਹੀ ਆ, ਅੱਡ ਤਾਂ ਚਲੋ ਹੁੰਦੇ ਹੀ ਆ ਸਾਰੇ ਇੱਕ ਨਾ ਇੱਕ ਦਿਨ।
ਹੁਣ ਭਾਜੀ ਗੱਲ ਏਦਾਂ ਵੀ ਹੁਣ ਇਹਨੇ ਕੀ ਦੱਸਣਾ, ਹੁਣ ਅਸੀਂ ਦੱਸ ਦਿੰਨੇ ਆ।
ਦੱਸੋ ਜੀ, ਦੱਸੋ, ਕੋਈ ਗੱਲ ਨਹੀਂ, ਆਪਾਂ ਹਾਂਜੀ।
ਅਸੀਂ ਜੁਦੇ ਹੋਣ ਨੂੰ ਕਹਿੰਦੇ ਆ। ਤੇ ਰਾਤ ਨੂੰ ਸ਼ਰਾਬ ਪੀ ਕੇ ਰੌਲਾ ਪਾ ਲੈਂਦਾ ਆ।
ਹਾਂਜੀ ਬਲਬੀਰ ਸਿੰਘ,
ਦੱਸੋ ਭਾਜੀ, ਉਹ ਦਿਓ ਜਵਾਬ, ਕਹਿੰਦੇ ਵੀ ਰਾਤ ਨੂੰ ਖੱਪ ਕਰਦੇ ਆ ਦਾਰੂ ਪੀ ਕੇ।
ਅਗਲਾ ਪਿਛਲਾ ਹਿਸਾਬ ਕਿਤਾਬ ਕੱਢ ਕੇ ਬਹਿ ਜਾਂਦਾ।
ਹਿਸਾਬ ਕਿਤਾਬ ਕਰਨਾ, ਦਾਰੂ ਪੀ ਕੇ ਥੋੜੀ ਕਰਨਾ ਆ। ਜੇ ਕੋਈ ਗੱਲ ਵਾ ਤਾਂ ਉਦਾਂ ਹੁਣ ਬੈਠੇ ਆ, ਦੱਸੋ, ਬੈਠੇ ਆ।
ਦੱਸੋ।
ਦੱਸੋ, ਦੱਸੋ, ਬੈਠੇ ਆ, ਗੱਲ ਕਰੋ।
ਹੁਣ ਥੋੜੀ ਇਹਨੇ ਬੋਲਣਾ ਆ। ਇਹ ਰਾਤ ਨੂੰ ਸ਼ਰਾਬ ਪੀ ਕੇ ਕਿਸੇ ਨੂੰ ਗੱਲ ਨਹੀਂ ਆਣ ਦਿੰਦਾ ਹੈਗਾ, ਫੇਰ ਕਿਸੇ ਦੀ ਸੁਣਦਾ ਨਹੀਂ ਹੈਗਾ, ਨਾ ਆਪਣੀ ਇਹ ਘਰ ਵਾਲੀ ਦੀ ਮੰਨਦਾ ਆ ਫੇਰ ਕੋਈ ਗੱਲ।
ਤੁਹਾਡੀ ਵੀ ਗੱਲ ਨਹੀਂ ਸੁਣਦਾ ਜੀ?
ਨਹੀਂ ਨਹੀਂ ਭਾਜੀ, ਮੇਰੀ ਗੱਲ ਸੁਣਦੇ ਆ। ਜੇ ਮੇਰੀ ਗੱਲ ਨਾ ਸੁਣਨ ਤਾਂ ਕਬੀਲਦਾਰੀ ਕਿੱਦਾਂ ਨਜਿੱਠ ਹੋਵੇ?
ਕੋਈ ਸਮਝ ਤੋਂ ਬਾਹਰ ਹੀ ਆ। ਉੱਧਰ ਕਹਿੰਦੇ ਸੁਣਦੇ ਨਹੀਂ।
ਦੱਸੋ ਭਾਜੀ। ਉਹ ਕਹਿੰਦੇ ਸੁਣਦੇ ਨਹੀਂ, ਉਹ ਕਹਿੰਦੇ ਜੀ ਸਾਰੀ ਕਬੀਲਦਾਰੀ ਵੀ ਨਜਿੱਠਦੇ ਆ। ਦੱਸੋ ਕੀ ਕਰੀਏ?
ਆਜੋ ਪੰਚ ਸਾਹਿਬ।
ਬੈਠੋ 2 ਮਿੰਟ।
ਗੱਲ ਕਰ।
ਹਾਂਜੀ।
ਹਾਂਜੀ।
ਸਰਪੰਚ ਸਾਹਿਬ।
ਕਿੱਦਾਂ ਮਸਲਾ ਨਿਬੇੜੀਏ ਯਾਰ ਉਹਨਾਂ ਦਾ?
ਕੀ ਨਿਬੇੜੀਏ ਯਾਰ ਹੁਣ, ਉਹ ਤਾਂ ਬੋਲਦੇ ਨਹੀਂ ਹੈਗੇ। ਮੈਂ ਕਿੰਨਾ ਪੁੱਛ ਲਿਆ ਉਹਨਾਂ ਨੂੰ, ਉਹ ਕਹਿੰਦੇ ਅੱਡ ਹੋਣਾ। ਹੁਣ ਗੱਲ ਦਾ ਪਤਾ ਲੱਗੇ ਤਦੇ ਆ, ਮੈਨੂੰ ਲੱਗਦਾ ਕਸੂਰ ਤਾਂ ਹੋਣਾ ਆ ਜਿਹੜੇ ਬੋਲਦੇ ਨਹੀਂ ਕੋਈ ਨਾ ਕੋਈ ਤਾਂ ਗੱਲ ਹੈਗੀ ਆ ਜਿਹੜੇ ਬੋਲਦੇ ਨਹੀਂ।
ਚੁੱਪ ਕਰਕੇ ਬੈਠੇ ਆ। ਉਹਨਾਂ ਦਾ ਮਸਲਾ ਤਾਂ ਕੋਈ ਕੱਢਣਾ ਪੈਣਾ, ਕੋਈ ਹੱਲ ਤਾਂ ਕਰਨਾ ਹੀ ਪੈਣਾ ਆਪਾਂ ਨੂੰ।
ਮਸਲਾ ਹੁਣ ਇੱਕ ਵਾਰ ਫੇਰ ਪੁੱਛ ਲੈਂਦੇ ਵੀ ਦੱਸੋ ਭਾਈ ਜਿਹੜੀ ਗੱਲ ਵਾ। ਠੀਕ ਹੈ ਨਾ?
ਕਰ ਲੈਂਦੇ ਗੱਲ, ਫੇਰ ਬਹਿ ਕਰ
ਆ ਜਾਓ, ਕਰਦੇ ਆ।
ਹਾਂਜੀ, ਤੁਸੀਂ ਬੋਲੋ ਕੁਛ।
ਦੱਸੋ ਭਾਜੀ, ਬੋਲੋ ਕੁਛ। ਉਹ ਤਾਂ ਦੱਸਦੇ ਪਏ ਆ, ਤੁਸੀਂ ਬੋਲੋ ਕੁਛ।
ਤਦ ਹੀ ਕੁਛ ਪਤਾ ਲੱਗੂਗਾ।
ਸਰਪੰਚ ਸਾਹਿਬ, ਜਿੱਦਾਂ ਇਹ ਕਹਿੰਦੇ ਆ, ਇਹਨਾਂ ਨੂੰ ਪੁੱਛ ਲਓ। ਆਪਾਂ ਤਾਂ ਜਿੱਦਾਂ ਇਹ ਖੁਸ਼, ਉੱਦਾਂ ਹੀ ਖੁਸ਼।
ਹਾਂਜੀ।
ਦੱਸੋ ਬਿੱਟੂ ਭਾਜੀ, ਉਹ ਤਾਂ ਤੁਹਾਡੇ ਤੇ ਚੜ੍ਹ ਦਿੱਤੀ ਆ ਉਹਨਾਂ ਨੇ।
ਹਾਂਜੀ, ਦੇਖੋ ਸਰਪੰਚ ਸਾਹਿਬ, ਮੈਂ ਬਾਹਰ ਜਾ ਕੇ ਕੰਮ ਕੀਤਾ।
ਠੀਕ ਹੈ ਜੀ।
ਇਹ ਇੱਥੇ ਪਿੰਡ 'ਚ ਕੰਮ ਕਰਦਾ ਸੀ।
ਹਾਂਜੀ।
ਇਹਨੇ ਜੋ ਬਣਾਇਆ ਇਹਨੂੰ ਦੇ ਦਿਓ, ਜਿਹੜਾ ਮੈਂ ਬਾਹਰ ਜਾ ਕੇ ਕੰਮ ਕਰਕੇ ਬਣਾਇਆ ਉਹ ਮੈਨੂੰ ਦੇ ਦਿਓ। ਜਿਹੜਾ ਇਹਨੇ ਕੰਮ ਕੀਤਾ ਇੱਥੇ ਉਹਦਾ ਇਹਨੂੰ ਦੇ ਦਿਓ ਹਿੱਸਾ। ਜਿਹੜਾ
ਇਹਨਾਂ ਦਾ ਤਾਂ ਮਾੜਾ ਮੋਟਾ ਹੀ ਕੰਮ ਸੀਗਾ, ਹੁਣ ਇਹ ਤਾਂ ਇਹਨਾਂ ਨੇ ਜਾ ਕੇ ਬਾਹਰ ਜਾ ਕੇ ਸਾਰਾ ਸਮਾਨ ਇਹਨਾਂ ਨੇ ਬਣਾਇਆ ਆ ਕੰਮ ਕਰਕੇ।
ਚਲੋ, ਇੰਨੀ ਤਾਂ ਕੋਸ਼ਿਸ਼ ਕੀਤੀ ਵੀ ਭਰਾ ਆ ਸਟੈਂਡ ਹੋ ਜਾਵੇ, ਵਧੀਆ, ਚਲੋ ਹੋ ਜਾਏਗਾ, ਪਰ ਹੁਣ ਇਹ ਤਾਂ ਇਹਨਾਂ ਨੂੰ ਵੀ ਸਮਝ ਚਾਹੀਦੀ।
ਜਿਹੜਾ ਅਸੀਂ ਬਣਾਇਆ ਸਾਨੂੰ ਦੇ ਦਿਓ, ਜਿਹੜਾ ਇਹਨਾਂ ਦਾ ਇਹ ਰੱਖ ਲੈਣ।
ਹਾਂਜੀ ਭਾਜੀ, ਦੱਸੋ ਜੀ।
ਸਰਪੰਚ ਸਾਹਿਬ, ਜੋ ਇਹਦੀ ਕਮਾਈ ਦਾ ਆ, ਇਹਨੂੰ ਪੁੱਛ ਲਓ।
ਠੀਕ ਹੈ।
ਮੈਨੂੰ ਕੋਈ ਇਤਰਾਜ਼ ਨਹੀਂ, ਜੋ ਇਹਦਾ ਹੈਗਾ ਲੈ ਲਵੇ।
ਚਲੋ, ਫਿਰ ਤਾਂ ਗੱਲੇ ਨਿਬੜ ਗਈ, ਫਿਰ ਝਗੜੇ ਵਾਲੀ ਤਾਂ ਕੋਈ ਗੱਲੇ ਨਹੀਂ। ਜੋ ਹੈਗਾ ਭਾਜੀ ਤੁਸੀਂ ਦੱਸ ਦਿਓ ਤੁਹਾਡਾ।
ਜੋ ਹੈ ਤਾਂ ਦੱਸ ਦਿਓ, ਉਸ ਹਿਸਾਬ ਨਾਲ ਨਿਬੇੜ ਦਿੰਦੇ ਆ।
ਹਿਸਾਬ ਨਿਬੜ ਜਾਏ।
ਭਾਈ, ਜਿਹੜਾ ਬਾਹਰ ਪਲਾਟ ਲਿਆ ਉਹ ਵੀ ਮੇਰੇ ਪੈਸਿਆਂ ਦਾ।
ਠੀਕ ਹੈ।
ਠੀਕ ਹੈ ਜੀ। ਮੇਨ ਰੋਡ ਤੇ ਜਿਹੜੀਆਂ ਦੁਕਾਨਾਂ ਇੱਧਰ, ਉਹ ਵੀ ਮੈਂ ਹੀ ਲਈਆਂ।
ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਘਰ ਦੇ ਵਿੱਚ ਵੀ ਜੋ ਕੰਮ ਕਾਰ ਕੀਤਾ, ਜੋ ਵੀ ਬਣਾਇਆ, ਉਹ ਵੀ ਆਪਾਂ ਤੁਹਾਨੂੰ ਪਤਾ, ਇਹਨੂੰ ਵੀ ਪਤਾ ਹੀ ਆ।
ਹਾਂਜੀ ਭਾਜੀ, ਸਾਰਾ ਕੁਝ ਤੁਸੀਂ ਬਣਾਇਆ, ਜੋ ਪਲਾਟ, ਦੁਕਾਨਾਂ ਜੋ ਵੀ ਆ?
ਹਾਂਜੀ, ਹਾਂਜੀ ਭਾਜੀ।
ਇਹਨਾਂ ਦਾ ਕੱਖ ਨਹੀਂ ਹੈਗਾ?
ਭਾਜੀ, ਜੋ ਇਹਨਾਂ ਦਾ ਹਿੱਸੇ ਆਉਂਦਾ ਦਿਓ ਇਹਨਾਂ ਨੂੰ, ਇੱਦਾਂ ਦਾ ਨਹੀਂ।
ਮਤਲਬ ਉਹ ਜਿਹੜਾ ਪਲਾਟ ਵੀ ਤੁਹਾਡਾ, ਦੁਕਾਨਾਂ ਵੀ ਤੁਹਾਡੀ ਕਮਾਈ ਦੀ ਆ। ਹਾਂਜੀ ਭਾਜੀ।
ਬਾਹਰ ਜਾ ਕੇ ਕਮਾਈ ਆਪਾਂ ਕੀਤੀ ਆ, ਉਹੀ।
ਸਾਰਾ ਹੀ ਜੋ ਇਹ ਕਹਿੰਦਾ ਸੱਚ ਹੈ।
ਦੇਖੋ, ਅਸੀਂ ਹੁਣ ਫੈਸਲਾ ਲਿਖ ਦੇਣਾ ਆ, ਕੱਲ੍ਹ ਨੂੰ ਫਿਰ ਸਾਨੂੰ ਨਾ ਦੋਸ਼ ਦਿਓ ਜੀ, ਨਹੀਂ ਜੀ ਤੁਸੀਂ ਸਾਡੇ ਨਾਲ ਧੱਕਾ ਕਰ ਗਏ ਜਾਂ ਕਿੱਦਾਂ ਵੀ। ਹੁਣ ਬੈਠੇ, ਜੇ ਕੋਈ ਗੱਲਬਾਤ ਆ ਦੱਸ ਦਿਓ।
ਸਾਹਮਣੇ ਦੱਸ ਦਿਓ।
ਸਾਹਮਣੇ ਦੱਸ ਦਿਓ।
ਕੱਲ੍ਹ ਨੂੰ ਕੋਈ ਗੱਲ ਨਾ ਸਾਡੇ ਤੇ ਆਵੇ।
ਨਹੀਂ ਜੀ, ਅਸੀਂ ਖੁਸ਼ ਹਾਂ, ਜੋ ਵੀ ਇਹ ਕਹਿੰਦੇ ਆ।
ਲਿਖ ਦਈਏ ਫੈਸਲਾ ਜੀ?
ਲਿਖੋ।
ਹਾਂਜੀ, ਦੱਸੋ, ਤੁਹਾਨੂੰ ਫੈਸਲਾ ਮਨਜ਼ੂਰ ਹੈ?
ਭਾਜੀ, ਜਿੱਦਾਂ ਇਹ ਖੁਸ਼, ਉਦਾਂ ਹੀ ਮੈਂ ਵੀ ਖੁਸ਼। ਬਸ ਜੋ ਲਿਖਣਾ ਲਿਖ ਦਿਓ।
ਚਲੋ।
ਨਹੀਂ ਦੇਖੋ ਭਾਜੀ, ਸਾਰਾ ਸਮਾਨ ਇਹਨਾਂ ਨੇ ਬਣਾਇਆ ਬਾਹਰ ਜਾ ਕੇ, ਠੀਕ ਆ। ਇਹਨੇ ਤਾਂ ਕੰਮ ਥੋੜਾ ਹੀ ਮਾੜਾ ਮੋਟਾ ਹੀ ਸੀਗਾ ਇਹਦਾ ਇੱਧਰ ਕੰਮ ਪਿੰਡ ਵਿੱਚ। ਜਿਹੜਾ ਅਸੀਂ ਸਮਾਨ ਬਣਾਇਆ, ਅਸੀਂ ਇੱਕ ਇੱਕ ਚੀਜ਼ ਲੈਣੀ ਆ। ਹਾਂਜੀ, ਆਪਣੀ।
ਠੀਕ ਹੈ ਜੀ।
ਅਸੀਂ ਮਿਹਨਤ ਦੀ ਕਮਾਈ ਨਾਲ, ਇਹਨਾਂ ਨੇ ਬਾਹਰ ਜਾ ਕੇ ਮਿਹਨਤ ਕਰਕੇ ਬਣਾਇਆ ਨਾ, ਅਸੀਂ ਆਪਣੀ ਉਹ ਕੋਈ ਚੀਜ਼ ਨਹੀਂ ਛੱਡਣੀ ਹੈਗੀ।
ਹਾਂਜੀ ਭਾਜੀ, ਠੀਕ ਹੈ ਜੀ।
ਮਨਜ਼ੂਰ ਆ?
ਠੀਕ ਹੈ।
ਚਲੋ ਠੀਕ ਹੈ ਜੀ, ਫਿਰ ਕੋਈ ਗੱਲ ਨਹੀਂ, ਲਿਖ ਦਿੰਦੇ ਆ, ਫੈਸਲਾ ਲਿਖ ਦਿੰਦੇ ਆ।
ਸੋਚ ਲਓ ਹੁਣ ਦੁਬਾਰਾ, ਕਰ ਦਈਏ ਫੈਸਲਾ? ਮਨਜ਼ੂਰ ਆ?
ਚਲੋ ਲਿਖੋ ਸਰਪੰਚ ਸਾਹਿਬ।
ਜਗਤਾਰ ਰਾਮ ਜੀ, ਤੁਸੀਂ ਲਿਖ ਦਿਓ।
ਲਿਆਓ ਫੜੋ, ਮੈਂ ਲਿਖਦਾ। ਹਰਜੀਤ ਸਿੰਘ ਜੀ।
ਹਾਂਜੀ।
ਲਓ ਜੀ। ਇੱਕ ਪਲਾਟ।
ਹਾਂਜੀ।
ਕਿੰਨੇ, 10 ਮਰਲੇ ਦਾ ਜੀ?
ਹਾਂਜੀ।
10 ਮਰਲੇ ਜੀ, ਦੋ ਦੁਕਾਨਾਂ।
ਹਾਂਜੀ।
ਹੋਰ ਜੀ ਦੱਸੋ।
ਹੋਰ ਘਰ ਦਾ ਜਿਹੜਾ ਸਮਾਨ ਜੋ ਵੀ ਬਣਿਆ, ਫਰਿੱਜ ਵਗੈਰਾ, ਕੂਲਰ, ਸਾਰਾ ਕੁਝ, ਏਸੀ ਵਗੈਰਾ, ਸਾਰੇ ਉਹ ਸਾਡੇ ਹੀ ਆ।
ਘਰ ਦਾ ਸਮਾਨ ਸਾਰਾ ਤੁਹਾਡਾ ਹੀ ਹੈ ਜੀ?
ਹਾਂਜੀ।
ਲਓ ਜੀ, ਤੇ ਆਹ ਜਿਹੜਾ ਘਰ ਵਾਲਾ ਥਾਂ ਹੈ ਜੀ?
ਇਹ ਦੇਖੋ ਜੀ, ਇਹ ਬਜ਼ੁਰਗਾਂ ਦੇ ਹਿੱਸੇ ਜੋ ਵੀ, ਇਹਦੇ ਵਿੱਚ ਵੀ ਹਿੱਸਾ ਪਾ ਦਿਓ ਸਾਨੂੰ।
ਅੱਛਾ ਜੀ।
ਉਹ ਇਹਨਾਂ ਦਾ ਹਿੱਸਾ ਬਣਦਾ ਆ, ਉਹ ਦਿਓ।
ਠੀਕ ਹੈ ਭਾਜੀ, ਇਹ 'ਚ ਵੀ ਅੱਧਾ ਹਿੱਸਾ ਜੀ, ਘਰ ਦਾ ਅੱਧਾ ਹਿੱਸਾ ਜੀ। ਠੀਕ ਹੈ ਜੀ। ਹੋਰ ਜੀ?
ਹੋਰ ਮੋਟਰਸਾਈਕਲ, ਸਕੂਟਰ ਜਿਹੜਾ ਉਹ ਵੀ ਆਪਣਾ ਹੀ ਆ, ਮੋਟਰਸਾਈਕਲ ਚੱਲਿਆ।
ਅੱਛਾ, ਮੋਟਰਸਾਈਕਲ ਵੀ ਤੁਹਾਡਾ ਹੀ ਹੈ ਜੀ?
ਹਾਂਜੀ।
ਚਲੋ ਜੀ, ਲਓ ਜੀ। ਹੁਣ ਘਰ ਦਾ ਦੱਸ ਦਿਓ ਵੀ ਇੱਧਰਲੇ ਹਿੱਸੇ, ਪਰਲਾ ਹਿੱਸਾ ਤੁਸੀਂ ਲੈਣਾ ਜਾਂ ਇੱਧਰਲਾ ਹਿੱਸਾ ਲੈਣਾ ਹੈ?
ਘਰ
ਉਹ ਇਹ ਤਾਂ ਬੋਲਦੇ ਨਹੀਂ ਕੋਈ, ਤੁਸੀਂ ਦੱਸ ਦਿਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਹੋਵੇ ਉਸ ਹਿਸਾਬ ਨਾਲ।
ਘਰ ਦਾ ਜਿਹੜਾ ਇੱਧਰਲਾ ਸਾਈਡ ਬਣੀ ਹੋਈ ਸਾਨੂੰ ਰਹਿਣ ਦੇ, ਜਿਹੜਾ ਦੂਸਰਾ ਬਣਿਆ ਉਹ
ਜਿੱਦਾਂ ਲੈਂਟਰ ਪਿਆ ਆ, ਉਹ ਅਸੀਂ ਪਾਇਆ ਆ ਲੈਂਟਰ।
ਅੱਛਾ, ਲੈਂਟਰ ਵਾਲਾ ਪਾਸਾ ਤੁਹਾਡਾ ਆ ਤੇ ਬਾਲਿਆਂ ਵਾਲਾ ਇਹਨਾਂ ਦਾ ਹੈ।
ਹਾਂਜੀ, ਉਹ ਇਹਨਾਂ ਦਾ ਹੈ।
ਉਹ ਵੀ ਲਿਖ ਦਿੰਦੇ ਆ ਜੀ। ਠੀਕ ਹੈ ਭਾਜੀ। ਲਓ ਜੀ। ਹੋਰ ਦੱਸੋ ਜੀ।
ਬਸ ਭਾਜੀ।
ਬਸ ਜੀ।
ਆਪਣਾ ਅਸੀਂ ਸਮਾਨ ਚੱਕ ਲੈਣਾ ਸਾਰਾ ਜਿਹੜਾ ਸਾਡਾ।
ਚਲੋ ਠੀਕ ਆ ਜੀ, ਮਤਲਬ ਉਹ ਕੰਧ ਤੁਹਾਡੀ ਹੋ ਜਾਏਗੀ, ਫਿਰ ਤੁਸੀਂ ਆਪਣਾ ਆਪਣੇ ਵੱਲ ਸਮਾਨ ਰੱਖ ਲਿਓ, ਇਹ ਉੱਧਰ ਰੱਖ ਲੈਣਗੇ। ਠੀਕ ਆ ਭਾਜੀ, ਬਾਅਦ ਚੋਂ ਨਾ ਕੋਈ ਗੱਲਬਾਤ ਕਰਿਓ, ਹੁਣ ਦੇਖ ਲਓ ਜੇ ਕੁਛ ਹੈਗਾ ਤਾਂ ਦੱਸ ਦਿਓ।
ਸਰਪੰਚ ਸਾਹਿਬ, ਜੋ ਤੁਸੀਂ ਕਰਤਾ, ਜੋ ਇਹਦਾ ਹੈਗਾ।
ਉਹ ਲਿਖ ਦਿੱਤਾ, ਲਿਖਾ ਦਿੱਤਾ ਉਹਨਾਂ ਨੇ ਜੀ। ਲੈਂਟਰ ਵਾਲਾ ਪਾਸਾ ਇਹਨਾਂ ਦਾ ਆ, ਬਾਲੇ ਵਾਲਾ ਤੁਹਾਡਾ ਆ, ਮੋਟਰਸਾਈਕਲ ਵੀ ਇਹਨਾਂ ਦਾ ਆ, ਘਰ ਦਾ, ਦੁਕਾਨਾਂ, ਪਲਾਟ ਜੋ ਵੀ ਆ ਸਾਰਾ ਕੁਝ ਲਿਖ ਦਿੱਤਾ। ਠੀਕ ਹੈ ਜੀ। ਫਰਿੱਜ ਇਹਨਾਂ ਦੀ ਆ, ਉਹ ਕਹਿੰਦੇ ਏਸੀ ਵੀ ਸਾਡਾ ਆ। ਠੀਕ ਹੈ ਜੀ। ਚਲੋ ਲਓ ਜੀ ਸਰਪੰਚ ਸਾਹਿਬ, ਇੱਥੇ ਆਪਣੇ ਸਾਈਨ ਕਰ ਦਿਓ ਤੇ ਫਿਰ ਇਹਨਾਂ ਦੇ ਸਾਈਨ ਕਰਵਾ ਲੈਂਦੇ ਆਪਾਂ ਇਧਰਲੀ ਸਾਈਡ ਤੇ।
ਹਾਂਜੀ।
ਆ ਪੜ੍ਹ ਲਓ ਭਾਜੀ।
ਆਪ ਪੜ੍ਹ ਲਓ ਸਾਰਾ ਕੁਝ।
ਆ ਲਓ ਜੀ, ਦੇਖੋ ਪੜ੍ਹ ਕੇ ਸਾਈਨ ਕਰ ਦਿਓ।
ਬਸ ਜੀ, ਇਹਨਾਂ ਨੂੰ ਪੜ੍ਹਾ ਦਿਓ।
ਸਾਰਾ ਦੇਖ ਲਓ, ਕਰ ਲਓ।
ਆ ਦੇਖ ਲਓ, ਪੜ੍ਹ ਲਓ ਤੁਸੀਂ ਵੀ।
ਬਸ ਹੁਣ ਹੋਰ ਕੁਛ ਤਾਂ ਨਹੀਂ ਲੈਣਾ?
ਹੋਰ ਤੁਸੀਂ ਕੀ ਦੇਣਾ? ਜਿਹੜਾ ਸਾਡਾ ਸਮਾਨ ਸੀ ਅਸੀਂ ਆਪਣਾ ਹੀ ਲਿਆ ਆ, ਤੁਹਾਡਾ ਨਹੀਂ ਅਸੀਂ ਕੁਝ ਵੀ ਲਿਆ ਹੈਗਾ।
ਬਸ ਬਸ।
ਹੌਲੀ ਜੀ ਹੌਲੀ, ਕੋਈ ਗੱਲ ਨਹੀਂ, ਬੈਂਚਣਾ ਨਹੀਂ ਹੈਗਾ, ਕੋਈ ਗੱਲ ਨਹੀਂ ਹੈਗੀ।
ਬੈਠੇ ਆਪਾਂ ਬੈਠੇ ਚੁੱਪ।
ਨਹੀਂ, ਚੁੱਪ ਕਰ, ਬੈਂਚਣਾ ਨਹੀਂ ਹੈਗਾ। ਆ ਲਓ ਜੀ ਹਰਜੀਤ ਸਿੰਘ ਜੀ।
ਕਰੋ ਫਿਰ।
ਆ ਦੇਖ ਲਓ।
ਤੁਸੀਂ ਕਰਤੇ ਆ ਹੁਣ ਸਾਈਨ?
ਨਹੀਂ ਕਰਦੇ ਹੋ, ਤੁਸੀਂ ਵੀ ਕਰੋ ਸਾਈਨ।
ਤੁਹਾਡੇ ਸਾਈਨ ਵੀ ਜ਼ਰੂਰੀ ਹੈ ਨਾਲ ਕਰੋ।
ਫੜੋ।
ਕਰ ਦਿਓ ਸਾਈਨ ਇੱਥੇ। ਲਿਆਓ ਜੀ।
ਕਰੋ ਫਿਰ। ਲਓ ਜੀ, ਮੁਕਾਈਏ ਗੱਲ ਜੀ ਹੁਣ, ਕਰ ਦਈਏ ਫੈਸਲਾ।
ਹਾਂਜੀ ਹਾਂਜੀ, ਕਰਦੇ ਜੀ।
ਪਰ ਇੱਕ ਗੱਲ ਦੱਸੋ ਭਾਜੀ, ਜੋ ਉਹਨਾਂ ਨੇ ਮੰਗਿਆ ਤੁਸੀਂ ਸਾਰਾ ਕੁਝ ਦੇ ਦਿੱਤਾ। ਉਹ ਕਹਿੰਦੇ ਹਿਸਾਬ ਕਰਕੇ ਬੈਠ ਜਾਂਦੇ ਆ, ਪੇਪਰ ਕੱਢ ਲੈਂਦੇ ਆ ਜੀ, ਹਿਸਾਬ ਕਰੋ ਹਿਸਾਬ ਕਰੋ, ਜੋ ਮੰਗਿਆ ਉਹ ਤੁਸੀਂ ਦੇ ਦਿੱਤਾ। ਇਹ ਚੱਕਰ ਕੀ ਆ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਹੈਗੀ।
ਇਹ ਸ਼ਰਾਬ ਪੀ ਕੇ ਰੌਲਾ ਪਾਉਣ ਦਾ ਵੀ ਕੀ ਫਾਇਦਾ ਜੀ?
ਸ਼ਰਾਬ ਪੀ ਕੇ ਜਿਹੜਾ ਤੁਸੀਂ ਰੌਲਾ ਪਾਉਂਦੇ ਆ, ਉਹ ਕਾਹਦਾ ਰੌਲਾ ਪਾਉਂਦੇ ਆ ਦੱਸੋ ਕਿਹੜਾ ਹਿਸਾਬ? ਉਹ ਨਹੀਂ ਤਾਂ ਉਹ ਜੋ ਤੁਸੀਂ ਉਹਨਾਂ ਨੇ ਕਿਹਾ ਵੀ ਸਾਡਾ ਆ, ਤੁਸੀਂ ਦੇ ਦਿੱਤਾ, ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਤੇ ਰੌਲਾ ਕਾਹਦਾ ਸ਼ਰਾਬ ਪੀ ਕੇ?
ਭਾਜੀ ਮੈਨੂੰ ਗੱਲ ਦੱਸੋ, ਤੁਸੀਂ ਕਦੇ ਇਹਨਾਂ ਨੂੰ ਪੀਤੇ ਦੇਖਿਆ?
ਨਹੀਂ ਦੇਖਿਆ ਤਾਂ ਵੀ ਅਸੀਂ ਹੈ ਨਹੀਂ ਗਾ, ਐਵੇਂ ਕਹੀਏ ਜੀ।
ਦੇਖਿਆ ਤਾਂ ਨਹੀਂ ਕਦੇ।
ਠੀਕ ਹੈ ਨਾ ਜੀ। ਹੁਣ ਉਹ ਕਹਿੰਦੇ ਆ ਵੀ ਰਾਤ ਨੂੰ ਦਾਰੂ ਪੀ ਕੇ ਬੋਲਦੇ ਆ ਜੀ। ਦੱਸੋ ਭਾਜੀ।
ਸਰਪੰਚ ਸਾਹਿਬ, ਅੱਜ 30 ਸਾਲ ਹੋ ਗਏ ਮੇਰੇ ਮਾਂ-ਬਾਪ ਨੂੰ ਦੁਨੀਆ ਤੋਂ ਗਿਆ ਨੂੰ।
30 ਸਾਲ ਹੋ ਗਏ?
ਹਾਂਜੀ ਸਰਪੰਚ ਸਾਹਿਬ, ਜੇ ਮੈਂ ਪਹਿਲਾਂ ਸ਼ਰਾਬ ਨਹੀਂ ਪੀਤੀ, ਹੁਣ ਮੈਨੂੰ ਕਿਹੜਾ ਸ਼ੌਕ ਜਾਗ ਪਿਆ ਸੀ ਸ਼ਰਾਬਾਂ ਪੀਣ ਦਾ?
ਸਰਪੰਚ ਸਾਹਿਬ, ਜਦੋਂ ਮੇਰੇ ਮਾਂ-ਬਾਪ ਦੁਨੀਆ ਤੋਂ ਗਏ ਨਾ, ਬਹੁਤ ਥੋੜ੍ਹੀ ਉਮਰ ਸੀ ਮੇਰੀ, ਮਾੜੀ ਮਾੜੀ ਮੁੱਛ ਦਾੜ੍ਹੀ ਆਉਣ ਲੱਗੀ ਸੀ ਉਸ ਵੇਲੇ ਮੇਰੇ। ਤੁਸੀਂ ਉਸ ਵੇਲੇ ਛੋਟੇ ਹੋਣੇ, ਇਹ ਵੀ ਬਹੁਤ ਵੱਡਾ ਨਹੀਂ ਸੀ, ਇਹਨੂੰ ਵੀ ਬਹੁਤੀ ਨਹੀਂ ਸਮਝ ਸੀ, ਨਾ ਹੀ ਮੇਰੀ ਭੈਣ ਨੂੰ ਬਹੁਤੀ ਸਮਝ ਸੀ।
ਮੈਂ ਵੀ ਬਹੁਤ ਛੋਟਾ ਸੀ ਉਸ ਟਾਈਮ।
ਬਹੁਤ ਛੋਟੀ ਉਮਰ ਸੀ ਜਦੋਂ ਇਹ ਭਾਣਾ ਵਰਤਿਆ। ਇੱਕ ਸੜਕ ਦੁਰਘਟਨਾ ਦੇ ਵਿੱਚ ਮੇਰੇ ਮਾਂ-ਬਾਪ ਦੀ ਮੌਤ ਹੋ ਗਈ। ਪਿੰਡ ਦੇ ਲੋਕਾਂ ਨੇ, ਰਿਸ਼ਤੇਦਾਰਾਂ ਨੇ ਸੰਸਕਾਰ ਕੀਤਾ। ਇਹਨੂੰ ਬਹੁਤੀ ਸਮਝ ਨਹੀਂ ਸੀ, ਉਦੋਂ ਛੋਟਾ ਸੀ। ਭੋਗ ਵਾਲੇ ਦਿਨ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮੇਰੇ ਨਾਨਕਿਆਂ ਨੇ ਮੇਰੇ ਬਾਪ ਦੀ ਜ਼ਿੰਮੇਵਾਰੀ ਦੀ ਪੱਗ ਮੇਰੇ ਸਿਰ ਤੇ ਰੱਖ ਕੇ ਮੈਨੂੰ ਆਖਿਆ ਸੀ ਕਿ ਤੂੰ ਇਸ ਘਰ ਦਾ ਵੱਡਾ ਪੁੱਤ ਹੈ, ਇਹ ਛੋਟੇ ਭੈਣ ਭਰਾ ਤੇਰੇ ਬੱਚਿਆਂ ਵਰਗੇ ਆ, ਅੱਜ ਤੋਂ ਤੂੰ ਹੀ ਇਹਨਾਂ ਦਾ ਬਾਪ ਹੈ ਤੇ ਤੂੰ ਹੀ ਇਹਨਾਂ ਦੀ ਮਾਂ ਹੈ। ਸਰਪੰਚ ਸਾਹਿਬ, ਮਹਾਰਾਜ ਦੀ ਹਜ਼ੂਰੀ 'ਚ ਮੇਰੀ ਉਸ ਜ਼ਿੰਮੇਵਾਰੀ ਨੂੰ ਮੈਂ ਅੱਜ ਤੱਕ ਨਿਭਾਇਆ ਵੀ ਹੈ। ਭੈਣ ਦਾ ਵਿਆਹ ਕੀਤਾ, ਇਹਨੂੰ ਪੜ੍ਹਾਇਆ। ਇਹਦੀ ਪੜ੍ਹਾਈ ਤੋਂ ਬਾਅਦ ਇਹਦੇ ਵਿਦੇਸ਼ ਜਾਣ ਦੀ ਜਿੱਦ ਦੀ ਖਾਤਰ ਕਦੇ ਮੈਂ ਰਿਸ਼ਤੇਦਾਰਾਂ ਦੇ ਮੂਹਰੇ ਹੱਥ ਅੱਡੇ, ਕਦੇ ਮਿੱਤਰ ਸੱਜਣਾਂ ਤੋਂ ਪੈਸੇ ਲਏ, ਇਹਨੂੰ ਵਿਦੇਸ਼ ਵਿੱਚ ਜਾ ਕੇ ਕਮਾਈ ਕਰਨ ਜੋਗਾ ਕੀਤਾ। ਸਰਪੰਚ ਸਾਹਿਬ, ਜੇ ਮੈਂ ਸ਼ਰਾਬੀ ਹੁੰਦਾ, ਇਹਦੀ ਕਮਾਈ ਦੇ ਪਲਾਟ ਨਾ ਖਰੀਦੇ ਜਾਂਦੇ, ਦੁਕਾਨਾਂ ਨਾ ਖਰੀਦੀਆਂ ਜਾਂਦੀਆਂ। ਕਦੇ ਮਾਸੀ ਦੇ ਮੁੰਡੇ ਦਾ ਵਿਆਹ ਤੇ ਕਦੇ ਭੂਆ ਦੀ ਕੁੜੀ ਦੀ ਨਾਨਕੀ ਛੱਕ। ਮੈਂ ਹਰ ਜਗ੍ਹਾ ਤੇ ਆਪਣੇ ਬਾਪ ਦੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਹਰ ਜਗ੍ਹਾ ਤੇ ਆਪਣੇ ਬਾਪ ਦੇ ਫਰਜ਼ ਨਿਭਾਏ ਆ। ਜੇ ਮੈਂ ਸ਼ਰਾਬੀ ਹੁੰਦਾ ਸਰਪੰਚ ਸਾਹਿਬ, ਇਹ ਕੁਛ ਨਾ ਹੁੰਦਾ ਤੇ ਨਾ ਹੀ ਅੱਜ ਇਹਦੇ ਕੋਲੋਂ ਪੰਚਾਇਤ ਵਿੱਚ ਬੈਠ ਕੇ ਮੈਂ ਜ਼ਲੀਲ ਹੁੰਦਾ। ਫਿਰ ਵੀ ਇਹਦੀ ਕਮਾਈ ਦਾ ਜੋ ਕੁਝ ਹੈਗਾ, ਇਹ ਲੈ ਕੇ ਜਾਣ ਦਾ ਹੱਕਦਾਰ ਆ।
ਪਰ ਮੈਂ ਜੇ ਆਪਣੇ ਬਾਪ ਦੀ ਰੱਖੀ ਪੱਗ ਦੀ ਫਰਜ਼ ਨਿਭਾਉਣ 'ਚ ਜੇ ਕਿਤੇ ਗੱਲੋਂ ਕਮੀ ਰਹਿੰਦੀ ਹੋਵੇ, ਮੈਂ ਫੇਰ ਵੀ ਇਹਦੇ ਉੱਤੇ, ਇਹਦੇ ਪਰਿਵਾਰ ਮੂਹਰੇ ਹੱਥ ਜੋੜ ਕੇ ਮਾਫ਼ੀ ਮੰਗਦਾ, ਮੈਨੂੰ ਮਾਫ਼ ਕਰ ਦੇਣ, ਮਾਫ਼ ਕਰ ਦੇਣ।
ਹਾਂਜੀ, ਕਦੇ ਵੈਸੇ ਅਸੀਂ ਪੀਂਦੇ ਤਾਂ ਦੇਖਿਆ ਨਹੀਂ ਤੁਹਾਨੂੰ ਕਦੇ ਵੀ। ਪਰ ਲਓ ਜੀ ਹਰਜੀਤ ਸਿੰਘ, ਪੜ੍ਹ ਲਓ ਆਪਣਾ ਰਾਜੀਨਾਮਾ, ਤੁਸੀਂ ਦੇਖ ਲਓ ਕਿੱਦਾਂ ਕਰਨੀ।
ਪਰ ਹੈ ਸਾਡੇ ਤੋਂ ਬਹੁਤ ਬੜੇ ਆ, ਚਲੋ ਅਸੀਂ ਤਾਂ ਬਹੁਤ ਛੋਟੇ ਆ, ਸਾਨੂੰ ਨਹੀਂ ਪਤਾ ਸੀਗਾ। ਅਸੀਂ ਵੀ ਜਿਹੜੀਆਂ ਗੱਲਾਂ ਇਹਨਾਂ ਨੇ ਦੱਸੀਆਂ ਭਾਜੀ, ਉਹਦਾ ਸਾਨੂੰ ਵੀ ਸੁਣ ਕੇ ਨਾ ਬਹੁਤ ਹੋਰ ਤਰ੍ਹਾਂ ਫੀਲ ਹੋਇਆ ਵੀ ਪੂਰੀ ਜਿਮੇਵਾਰੀ ਨਿਭਾਈ ਆ। ਦੇਖੋ, ਇਹ ਵੀ ਇੱਕ ਤੁਹਾਡੇ ਪੇ ਦੇ ਸਮਾਨ ਹੀ ਆ, ਵੱਡੇ ਭਰਾ ਪੇ ਦੇ ਸਮਾਨ ਚਲੋ, ਬਾਕੀ ਤੁਹਾਡਾ ਆਪਸ ਵਿੱਚ ਹੀ ਆ, ਹੁਣ ਅਸੀਂ ਕਹਿ ਨਹੀਂ ਸਕਦੇ।
ਜੋ ਇਹਨਾਂ ਨੇ ਕੀਤਾ।
ਸਰਪੰਚ ਸਾਹਿਬ, ਜੋ ਭਾਜੀ ਹੁਣੀ ਕਹਿੰਦੇ ਬਿਲਕੁਲ ਸੱਚ ਆ। ਦੇਖੋ, ਅਸੀਂ ਐਵੇਂ ਲੋਕਾਂ ਦੀਆਂ ਗੱਲਾਂ ਪਿੱਛੇ ਆ ਕੇ ਐਵੇਂ ਵੰਡੀਆਂ ਪਾ ਲਈਆਂ, ਇਹ ਸਾਡਾ ਹੱਕ ਨਹੀਂ ਸੀਗਾ। ਭਾਜੀ ਨੇ ਸਾਡੇ ਲਈ ਬਹੁਤ ਕੁਛ ਕੀਤਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ। ਅਸੀਂ ਐਵੇਂ ਮਾੜੀਆਂ ਮਾੜੀਆਂ ਗੱਲਾਂ ਤੋਂ ਲੋਕਾਂ ਤੋਂ ਸੁਣਦੇ ਕਰਦੇ, ਉਹਦੇ ਜੋ ਸਾਡਾ ਆ ਉਹ ਭਾਜੀ ਦਾ ਆ, ਜੋ ਭਾਜੀ ਦਾ ਉਹ ਸਾਡਾ ਆ। ਅੱਜ ਤੋਂ ਬਾਅਦ ਅਸੀਂ
ਓ ਬੱਲੇ ਹਰਜੀਤ ਸਿਆਂ, ਆਹ ਕੀਤੀ ਗੱਲ ਨਾ ਤੈਂ।
ਸਵਾਦ ਲਿਆ ਤਾ।
ਲੈ, ਆਹ ਤਾਂ ਗੱਲ ਕੀਤੀ ਆ ਯਾਰ, ਬਹੁਤ ਵਧੀਆ ਕੀਤਾ ਯਾਰ, ਆਹ ਗੱਲ ਆ। ਉੱਠ।
ਪਾਓ ਜੱਫੀ।
ਹਰਜੀਤ ਸਿੰਘ, ਉੱਠ, ਪਾਓ ਜੱਫੀ, ਸ਼ਾਬਾਸ਼। ਲੈ, ਆਹ ਗੱਲ ਹੋਈ ਹੈ ਨਾ, ਬਹੁਤ ਸੋਹਣਾ ਆਹ ਕੰਮ ਕੀਤਾ ਆ। ਚਲੋ, ਜਿਹੜਾ ਕਹਿੰਦੇ ਆ ਨਾ, ਉਹ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੈਗੇ। ਆਹ ਬਹੁਤ ਵਧੀਆ ਗੱਲ ਕੀਤੀ ਤੈਂ। ਇਹੀ ਚੀਜ਼ਾਂ ਘਰ ਘਰ ਚਾਹੀਦੀਆਂ ਆ, ਐਵੇਂ ਨਹੀਂ ਕਿਸੇ ਮਗਰ ਲੱਗ ਕੇ ਆਪਣਾ ਘਰ ਖਰਾਬ ਕਰੀਦਾ ਆ। ਬਹੁਤ ਵਧੀਆ ਗੱਲ ਕੀਤੀ, ਸ਼ਾਬਾਸ਼। ਰਲ ਮਿਲ ਕੇ ਰਹਿਣਾ ਯਾਰ, ਆਹ ਬਹੁਤ ਵਧੀਆ ਗੱਲ ਹੈ।
ਬਿਲਕੁਲ, ਬਿਲਕੁਲ।
ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਦੀ ਸਾਡੀ ਸਟੋਰੀ ਬਾਪ ਦੀ ਪੱਗ ਦੀ ਜ਼ਿੰਮੇਵਾਰੀ। ਅਸੀਂ ਆਪਣੀ ਸਟੋਰੀ ਦੇ ਵਿੱਚ ਜੋ ਸਮਾਜ ਵਿੱਚ ਵਾਪਰਦਾ ਹੈ, ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਉਸ ਦਰਦ ਨੂੰ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਉਣ ਦੀ। ਜਿਨ੍ਹਾਂ ਦੇ ਮਾਂ-ਬਾਪ ਛੋਟੀ ਉਮਰੇ ਦੁਨੀਆ ਨੂੰ ਛੱਡ ਕੇ ਚਲ ਜਾਂਦੇ ਆ, ਬੜੇ ਭਰਾ ਨੂੰ ਕਈ ਵਾਰੀ ਬਾਪ ਬਣ ਕੇ ਵੀ ਆਪਣੇ ਫਰਜ਼ ਨਿਭਾਉਂਦੇ ਦੇਖਿਆ, ਪਰ ਜਦੋਂ ਜਿਹੜੇ ਉਹਨਾਂ ਦੇ ਛੋਟੇ ਭਰਾ ਆ, ਜਦੋਂ ਵੱਡੇ ਹੋ ਕੇ ਆਪਣੀਆਂ ਕਮਾਈਆਂ ਤੇ ਹੱਕ ਜਤਾਉਂਦੇ ਆ, ਆਪਣੇ ਭਰਾ ਦੇ ਨਾਲ ਵਿਤਕਰਾ ਕਰਦੇ ਆ, ਦੇਖ ਕੇ ਉਸ ਵੇਲੇ ਦੁੱਖ ਲੱਗਦਾ ਹੈ। ਹਮੇਸ਼ਾ ਆਪਣੇ ਭਰਾ ਨੂੰ ਬਾਪ ਦੇ ਸਮਾਨ ਸਮਝਣਾ ਚਾਹੀਦਾ।
ਆਮ ਘਰਾਂ ਦਾ ਇਹ ਵਰਤਾਰਾ ਹੈ, ਕਿਉਂਕਿ ਨਾਨਕਿਆਂ ਦੀ ਪੱਗ ਜਿਹੜੀ ਆ, ਉਹ ਆਖਰ ਕਿਸੇ ਨਾ ਕਿਸੇ ਨੂੰ ਬਾਪ ਦੇ ਜਾਣ ਤੋਂ ਬਾਅਦ ਜ਼ਿੰਮੇਵਾਰੀ ਤਾਂ ਦਿੰਦੇ ਆ, ਪਰ ਕਈ ਵਾਰੀ ਇਸ ਤੋਂ ਉਲਟ ਵੀ ਦੇਖਦੇ ਆ, ਜਿਨ੍ਹਾਂ ਨੂੰ ਪੱਗ ਦੀ ਜ਼ਿੰਮੇਵਾਰੀ ਦਿੰਦੇ ਆ, ਉਹ ਨਾ ਪਹਿਲਾਂ ਸੁਧਰਦੇ ਆ ਤੇ ਉਹਨਾਂ ਦਾ ਹਾਲ ਬਾਅਦ 'ਚ ਵੀ ਉਹੀ ਰਹਿੰਦਾ। ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਆਪਣੀ ਬਾਪ ਦੀ ਪੱਗ ਦੀ ਜਿਹੜੀ ਰਕਸ਼ਾ ਜ਼ਰੂਰ ਕੀਤੀ ਜਾਵੇ, ਆਪਣੇ ਬਾਪ ਦੇ ਫਰਜ਼ ਨਿਭਾਉਣੇ ਚਾਹੀਦੇ ਆ। ਤੇ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ।
ਧੰਨਵਾਦ।